ਕੇਂਦਰ ਸਰਕਾਰ ਦੇ ਨਾਲ ਕਿਸਾਨ ਜਥੇਬੰਦੀਆਂ ਦੀ ਅੱਜ ਮੀਟਿੰਗ ਹੋਣ ਜਾ ਰਹੀ ਹੈ ਤੇ ਇਸ ਮੀਟਿੰਗ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ ਕਿਸਾਨਾਂ ਦੇ ਮਸਲੇ ਅੱਜ ਹੱਲ ਹੁੰਦੇ ਨੇ ਜਾਂ ਨਹੀਂ। ਤੇ ਉੱਥੇ ਹੀ ਲਗਾਤਾਰ ਪਹਿਲਾਂ ਵੀ ਕਾਫੀ ਮੀਟਿੰਗਾਂ ਹੋ ਚੁੱਕੀਆਂ ਨੇ ਤੇ ਜਿਸ ਦੇ ਤਹਿਤ ਹਮੇਸ਼ਾ ਦੀ ਤਰ੍ਹਾਂ ਬੇਸਿੱਟਾ ਨਿਕਲ ਕੇ ਬਾਹਰ ਆਉਂਦੀਆਂ ਨੇ। ਅੱਜ ਕਿਸਾਨ ਜਥੇਬੰਦੀਆਂ ਮੁੜ ਤੋਂ ਜਿਹੜਾ ਕਿ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਮੀਟਿੰਗ ਕਰਨ ਜਾ ਰਹੀਆਂ ਨੇ ਤੇ ਜਿਸ ਦੇ ਵਿੱਚ ਪਹਿਲਾਂ ਹੀ ਸਰਵਨ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਤੇ ਕਿੰਨੇ ਜਥੇ ਲੈ ਕੇ ਜਾ ਰਹੇ ਨੇ ਤੇ ਉੱਥੇ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਸ਼ਾਮਲ ਹੋਣਗੀਆਂ, ਉਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ। ਤੇ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਐਂਬੂਲੈਂਸ ਦੇ ਵਿੱਚ ਲੈ ਕੇ ਗਏ ਨੇ ਤੇ ਜਿਸ ਦੇ ਤਹਿਤ ਉੱਥੇ ਹੀ ਅੱਜ ਜਗਜੀਤ ਸਿੰਘ ਡੱਲੇਵਾਲ ਯਾਨੀ ਕਿ ਪ੍ਰਧਾਨ ਸਾਹਿਬ ਜਿਹੜੇ ਕਿ ਅੱਜ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ ਤੇ ਉੱਥੇ ਇਸ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਿਕਲ ਕੇ ਬਾਹਰ ਆ ਸਕਦਾ ਹੈ ਤੇ ਜਿਸ ਦੇ ਤਹਿਤ ਕਿਸਾਨਾਂ ਦੇ ਅੱਜ ਕੁਝ ਮਸਲਿਆਂ ਨੂੰ ਲੈ ਕੇ ਵੀ ਹੱਲ ਹੋ ਸਕਦਾ ਹੈ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਸਰਵਨ ਸਿੰਘ ਪੰਧੇਰ ਦਾ ਕੀ ਕਹਿਣਾ ਹੈ।
ਕੇਂਦਰ ਸਰਕਾਰ ਨਾਲ ਅੱਜ ਗੱਲਬਾਤ ਦਾ ਸੱਤਵਾਂ ਦੌਰ ਸ਼ੁਰੂ ਹੋਣਾ। ਕਿਸਾਨ ਮਜ਼ਦੂਰ ਮੋਰਚਾ ਭਾਰਤ ਤੇ ਐਸਕੇਐਮ ਗੈਰ ਰਾਜਨੀਤਿਕ, ਚੌਦਾਂ ਚੌਦਾਂ ਜਥੇਬੰਦੀਆਂ ਦੋਵੇਂ ਫੋਰਮਾਂ ਦੀਆਂ, ਦੋਵੇਂ ਫੋਰਮਾਂ ਦੀ ਅਗਵਾਈ ਦੇ ਵਿੱਚ ਅੱਜ ਕੇਂਦਰ ਸਰਕਾਰ ਨਾਲ ਗਿਆਰਾਂ ਵਜੇ ਚੰਡੀਗੜ੍ਹ ਮੀਟਿੰਗ ਹੋਣ ਜਾ ਰਹੀ ਆ, ਉਹਦੀ ਤਿਆਰੀ ਕਰ ਰਹੀਆਂ ਨੇ। ਦੇਖੋ ਜਿਹੜੇ ਹਾਲਾਤ ਨੇ ਸਾਡੇ ਮੁਲਕ ਦੇ, ਕਿਉਂਕਿ ਜਿਹੜਾ ਅਮਰੀਕਾ ਨਾਲ ਸਮਝੌਤਾ ਹੋਣ ਜਾ ਰਿਹਾ, ਜਿਹੜੀ ਐਫ ਡੀ I sign ਕਰ ਰਿਹਾ ਭਾਰਤ ਅਮਰੀਕਾ ਨਾਲ, ਉਹਦੀਆਂ ਜਿਹੜਾ ਮੀਡੀਆ ਰਾਹੀਂ ਖਬਰਾਂ ਨੇ, ਡੇਅਰੀ ਹੋਵੇ, ਪੋਲਟਰੀ ਹੋਵੇ, ਚਾਹੇ ਖੇਤੀ ਸੈਕਟਰ ਹੋਵੇ, ਅਮਰੀਕਾ ਨੇ ਪੂਰੀ ਬਾਂਹ ਮਰੋੜੀ ਹੋਈ ਆ ਵੀ ਤੁਸੀਂ ਜੋ ਵੀ ਬਾਹਰੋਂ ਆਉਂਦੀਆਂ ਖੇਤੀ ਵਸਤੂਆਂ ਤੇ ਟੈਕਸ ਲਾਉਂਦੇ ਹੋ, ਉਹ ਟੈਕਸ ਫ੍ਰੀ ਕਰ ਦਿਓ। ਉਹਦਾ ਨੁਕਸਾਨ ਸਾਡਾ ਬਹੁਤ ਹੋਣਾ ਵੀ ਸਾਡੇ ਬਹੁਤ ਛੋਟੇ ਕਿਸਾਨ ਆ, ਉਹਨਾਂ ਕੋਲ ਵਾਫਰ ਮਾਲ ਪਿਆ ਵਾ, ਜੇ ਉਹਨਾਂ ਇੱਥੇ ਆ ਕੇ ਉਹ ਸਾਰਾ ਜਿਹੜਾ ਫਸਲਾਂ, ਦੁੱਧ, ਮੀਟ ਦਾ ਪ੍ਰੋਗਰਾਮ ਸਾਰਾ ਇੱਥੇ ਡੰਪ ਹੋਇਆ ਭਾਰਤ ਵਿੱਚ, ਤਾਂ ਫਿਰ ਕਿਸਾਨ ਇੱਥੋਂ ਦੇ ਖਤਮ ਹੋ ਜਾਣੇ। ਤਾਂ ਉਹ ਇੱਕ ਤਾਂ ਉਹ ਸਮਝੌਤੇ ਦਾ ਰੌਲਾ ਦੇਸ਼ ਭਰ ਵਿੱਚ ਪੈ ਗਿਆ। ਉਸ ਰੌਲੇ ਤੋਂ ਬਚਣ ਲਈ, ਠੀਕ ਹੈ, ਸਾਰੀਆਂ ਸਰਕਾਰਾਂ ਕੋਸ਼ਿਸ਼ ਕਰਦੀਆਂ ਵੀ ਜਿਹੜੇ ਮੁੱਦੇ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਚੱਲ ਰਿਹਾ, ਅੰਦੋਲਨ ਨਾ ਸਿਰੇ ਲੱਗੇ, ਇਹ ਮੁੱਦਾ ਹੋਰ ਰੌਲਾ। ਪੰਜਾਬ ਵਿੱਚ ਹੀ ਤੁਸੀਂ ਅੱਡ ਦੇਖੋ ਕੰਮ ਚੱਲ ਰਿਹਾ, ਠੀਕ ਆ, ਤੇ ਸੈਂਟਰ ਵਿੱਚ ਵੀ ਦੇਖੋ ਸਾਰਾ ਜਿਹੜਾ ਇਸ ਵੇਲੇ ਨੈਸ਼ਨਲ ਮੀਡੀਆ ਵਾ ਸਾਰਾ, ਭਾਵੇਂ ਮੀਡੀਆ ਮਾੜਾ ਨਹੀਂ, ਜਿਹੜਾ ਗੋਦੀ ਮੀਡੀਆ, ਉਹ ਜ਼ਿਆਦਾਤਰ ਚਰਚਾ ਕੀ ਹੋ ਰਹੀ ਆ, ਜਿਹੜੀ ਔਰੰਗਜ਼ੇਬ ਦੀ ਕਬਰ ਆ ਵੀ ਉਹ ਹਿੰਦੁਸਤਾਨ 'ਚ ਕਿਉਂ ਹੈਗੀ ਆ, ਉਹਦੇ ਮੁੱਦੇ ਨੂੰ ਲੈ ਕੇ, ਜਾਣੀ ਜਿਵੇਂ ਮਹਾਰਾਸ਼ਟਰ ਦੇ ਵਿੱਚ ਦੰਗਿਆਂ ਵਰਗੀ ਪੋਜੀਸ਼ਨ ਆ, ਇਹ ਸਾਰੇ ਮੁੱਦਿਆਂ ਨੂੰ ਰੋਲਣ ਵਾਸਤੇ ਆ ਵੀ ਸਾਰੇ ਮੁੱਦੇ ਚਾਰ ਸੌ ਸਾਲ ਤੋਂ ਉਸ ਬੰਦਾ ਇਸ ਜਹਾਨ ਤੋਂ ਚਲਾ ਗਿਆ ਔਰ ਹੁਣ ਉਹਦੇ ਰੌਲੇ ਹੁਣ ਪਾਏ ਜਾ ਰਹੇ ਆ, ਕਿਉਂਕਿ ਹਿੰਦੂਆਂ ਤੇ ਮੁਸਲਮਾਨਾਂ ਦੇ ਰੌਲੇ ਵਿੱਚ ਜਿਹੜਾ ਅਮਰੀਕਾ ਨਾਲ ਸਮਝੌਤਾ ਹੋ ਰਿਹਾ, ਉਹ ਨਾ ਲੋਕਾਂ 'ਚ ਜਾਵੇ ਵੀ ਇਹ ਕਰਨ ਕੀ ਜਾ ਰਹੇ ਨੇ, ਕਿਵੇਂ ਦੇਸ਼ ਨੂੰ ਲੁਟਾਇਆ ਜਾ ਰਿਹਾ ਤੇ ਰੌਲਾ ਹੋਰ ਪਾਸੇ ਪਾਇਆ ਜਾ ਰਿਹਾ। ਸੋ ਇਸ ਕਰਕੇ ਅਸੀਂ ਕਹਿੰਦੇ ਆ ਵੀ ਜਦੋਂ ਮਹਾਰਾਣਾ ਪ੍ਰਤਾਪ ਸਿੰਘ ਨੂੰ ਜਿਹੜੇ ਉਦੋਂ ਦੇ ਮੁਗਲ ਸੀ ਉਹਨਾਂ ਨਾਲ ਕੋਈ ਸਮਝੌਤਾ ਕਰਨ ਵਾਲਾ, ਸਮਝੌਤਾ ਕਰਾਉਣ ਵਾਲੇ ਵੀ ਰਾਜਸਥਾਨ ਦੇ ਜਿਹੜੇ ਇਸ ਵੇਲੇ ਸਿਆਸਤ ਦੇ ਵਿੱਚ ਲੀਡਰ ਨੇ ਨਾ, ਉਹ ਸੀਗੇ, ਉਹਨਾਂ ਦਾ ਵੀ ਨਾਂ ਲੈਣਾ ਚਾਹੀਦਾ ਵਾ। ਔਰ ਜਿਹੜੇ ਮੱਧ ਪ੍ਰਦੇਸ਼ ਦੇ ਵੱਡੇ ਹੁਕਮਰਾਨ ਨੇ ਇਸ ਵੇਲੇ ਸਿਆਸਤ 'ਚ ਨੇ, ਉਹਨਾਂ ਦਾ ਵੀ ਮੁਗਲਾਂ ਨਾਲ ਜੋਟੀ ਰਹੀ ਆ। ਤੇ ਕੁਝ ਪੰਜਾਬ ਦੇ ਸਿਆਸਤਦਾਨ ਵੀ ਨੇ ਇਸ ਵੇਲੇ ਭਾਜਪਾ ਜੀ ਨੇ, ਉਹ ਵੀ ਉਹਨਾਂ ਦੀ ਵੀ ਮੁਗਲਾਂ ਨਾਲ ਜੋਟੀ ਰਹੀ ਆ। ਤੇ ਕੌਣ ਕੌਣ ਅੰਗਰੇਜ਼ੀ ਅੰਗਰੇਜ਼ਾਂ ਦੇ ਝੋਲੀ ਚੁੱਕ ਰਹੇ ਨੇ, ਸਾਰਿਆਂ ਦਾ ਐਨਾਲਿਸਿਸ ਹੋਣਾ ਚਾਹੀਦਾ। ਅੰਗਰੇਜ਼ ਮੁਗਲਾਂ ਨਾਲ ਰਲ ਕੇ ਚੱਲਣ ਵਾਲੇ, ਅੰਗਰੇਜ਼ਾਂ ਨਾਲ ਰਲ ਕੇ ਚੱਲਣ ਵਾਲੇ ਭਾਜਪਾ ਦੇ ਵੱਡੇ ਪੱਧਰ ਤੇ ਅੱਜ ਸਰਕਾਰਾਂ ਦੇ ਵਿੱਚ ਬੈਠੇ ਨੇ। ਫਿਰ ਸਾਰਿਆਂ ਨੂੰ ਸਾਰਿਆਂ ਦਾ ਹਿਸਾਬ ਕਰੋ ਨਾ, ਫਿਰ ਕਿਉਂ ਇਹ ਗੱਲਾਂ ਕਰਦੇ ਹੈਗੇ ਜੋ। ਇਸ ਕਰਕੇ ਇਹ ਗੱਲਾਂ ਨਾਲ ਦੀ ਨਾਲ ਚੱਲਦੀਆਂ ਹੁੰਦੀਆਂ। ਹੁਣ ਜੇ ਕਹਿ ਲਈਏ ਚਲੋ ਅਸੀਂ ਕਿਸੇ ਵਿਅਕਤੀ ਵਿਸ਼ੇਸ਼ ਦਾ, ਸੁੱਚਾ ਨੰਦ ਦਾ ਕੀ ਰੋਲ ਰਿਹਾ ਸਿੱਖ ਹਿਸਟਰੀ ਦੇ ਵਿੱਚ, ਇਹ ਸਾਰੇ ਜਾਣਦੇ ਨੇ। ਫਿਰ ਉਹਨੂੰ ਲੈ ਕੇ ਥੋੜਾ ਵਾ ਵੀ ਕੋਈ ਅਜਿਹੀ ਗੱਲ ਹੋਣੀ ਚਾਹੀਦੀ ਆ। ਸੋ ਇਸ ਕਰਕੇ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਵੀ ਇਹ ਫਿਰਕੂ ਪੁਣੇ ਦੀ ਰੰਗਤ ਵਿੱਚ ਰੰਗਣਾ ਚਾਹੁੰਦੇ ਆ। ਔਰ ਇਹ ਤੋਂ ਕਹਾ ਜਿਵੇਂ ਹੁਣ ਪੰਜਾਬ ਦੇ ਹਾਲਾਤ ਨੇ, ਕਿਸ ਕਿਸਮ ਦੇ ਮੁੱਦੇ ਚੁੱਕੇ ਜਾ ਰਹੇ ਨੇ, ਜਿਵੇਂ ਉੱਤਰ ਭਾਰਤ ਦੇ ਵਿੱਚ ਜਿਵੇਂ ਆਪੋ ਚੋਦੀ ਜਿਹੜਾ ਮਹਾ ਪੰਜਾਬ ਰਿਹਾ, ਉਹਦੇ ਉਹਦੇ ਵਿੱਚ ਕਲੈਸ਼ ਇੱਕ ਰਾਜਨੀਤਿਕ ਢੰਗ ਨਾਲ ਸੋਚੇ ਸਮਝੇ ਢੰਗ ਨਾਲ ਪੈਦਾ ਕਰਨ ਦਾ ਯਤਨ ਕੀਤਾ ਜਾ ਰਿਹਾ ਵਾ, ਜੋ ਅਸੀਂ ਸਮਝ ਰਹੇ ਹੈਗੇ ਆ। ਜੋ ਅਸੀਂ ਨਹੀਂ ਕਹਿੰਦੇ ਚਲੋ ਜੋ ਪੰਥਕ ਧਿਰਾਂ ਦੇ ਵਿੱਚ ਵਖਰੇਵੇਂ ਨਜ਼ਰ ਆ ਰਹੇ, ਜਿਵੇਂ ਉਹਦੇ ਉਹਨੂੰ ਮੀਡੀਆ ਵਿੱਚ ਗਲੋਰੀਫਾਈ ਕੀਤਾ ਜਾ ਰਿਹਾ। ਠੀਕ ਹੈ, ਅੰਦਰ ਸਾਰਿਆਂ ਕੌਮਾਂ ਦੇ ਸਮੱਸਿਆ ਹੁੰਦੀ, ਆਸ ਰੱਖਾਂਗੇ ਇਹ ਹੁਣ ਜਲਦੀ ਨਿਪਟ ਜਾਣਗੇ। ਉਹਦੇ ਪਿੱਛੇ ਰੀਜਨ ਆ ਵੀ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਦੇ ਮਤਲਬ ਉਹਨੂੰ ਕਿਵੇਂ ਡੀਰੇਲ ਕਰਨਾ ਹੈਗਾ, ਵੀ ਜਾਣੀ ਆਰਥਿਕ ਸੰਕਟ ਨਾਲ ਜੂਝ ਰਿਹਾ ਹੈਗਾ ਇਹ ਖਿੱਤਾ ਜਿਹੜਾ ਜਿਹਨੂੰ ਫੂਡ ਫੂਡ ਬਸਕਟ ਕਿਹਾ ਜਾਂਦਾ। ਪੰਜਾਬ, ਹਰਿਆਣਾ, ਇਹ ਉੱਤਰ ਭਾਰਤ ਦੇ ਖਿੱਤੇ ਵਿੱਚ ਬਹੁਤ ਕੁਝ ਹੁੰਦਾ ਵਾ। ਪੰਜਾਬ ਤੇ ਖਾਸ ਕਰਕੇ ਵੀ ਇਹਨਾਂ ਨੂੰ ਇਹਨਾਂ ਨੂੰ ਮਾਰਨਾ ਕਿਵੇਂ ਆ। ਔਰ ਕਿਸਾਨਾਂ ਮਜ਼ਦੂਰਾਂ ਦੇ ਮਸਲੇ ਇਸ ਵੇਲੇ ਮੀਡੀਆ ਦੇ ਵਿੱਚ ਗਾਇਬ ਕੀਤੇ ਜਾ ਰਹੇ ਆ, ਜਿਵੇਂ ਬੜੇ ਗਿਣ ਮਿੱਥ ਕੇ। ਸੋ ਇਹ ਇਹ ਸਮਝਣਾ ਚਾਹੀਦਾ। ਸੋ ਅਸੀਂ ਅਪੀਲ ਕਰਾਂਗੇ ਆ ਅੱਜ ਵਾਲੀ ਮੀਟਿੰਗ ਦੇ ਵਿੱਚ ਵੀ ਇਹ ਮਸਲਿਆਂ ਦਾ ਹੱਲ ਹੋਵੇ। ਕੋਈ ਅੰਦੋਲਨ ਕਰਨਾ ਕੋਈ ਅਣਖ ਦਾ ਸਵਾਲ ਬਿਲਕੁਲ ਵੀ ਨਹੀਂ ਹੈਗਾ, ਨਾ ਇਹ ਸੌਖਾ ਕੰਮ ਹੈਗਾ। ਅਸੀਂ ਮਸਲੇ ਨਿਬੇੜਨਾ ਚਾਹੁੰਦੇ। ਇੱਕੀ ਨੂੰ ਜਿਹੜੇ ਐਮਐਲਏ ਚਾਹੇ ਪੰਜਾਬ ਤੇ ਹਰਿਆਣਾ ਦੇ ਆ, ਉਹਨਾਂ ਦੇ ਦਰਵਾਜ਼ਿਆਂ ਅੱਗੇ ਵੱਡੇ ਇਕੱਠ ਕਰਕੇ ਜਾਵਾਂਗੇ, ਮੰਗ ਪੱਤਰ ਲੈ ਲੈਣਗੇ, ਮਸਲਾ ਹੱਲ ਕਰ ਦੇਣਗੇ, ਨਹੀਂ ਤਾਂ ਫਿਰ ਧਰਨਾ ਮੁਜ਼ਾਹਰਾ ਕੀਤਾ ਹੋਊਗਾ। ਤੇਈ ਨੂੰ ਸਾਡੇ ਕੌਮੀ ਸ਼ਹੀਦਾਂ ਦਾ ਬਹੁਤ ਵੱਡਾ ਦਿਹਾੜਾ, ਵੱਧ ਤੋਂ ਵੱਧ ਲੋਕਾਂ ਨੂੰ ਬੇਨਤੀ ਇੱਥੇ ਪਹੁੰਚੋ। ਹੁਣ ਮੈਂ ਤੁਹਾਨੂੰ ਦਿਖਾ ਦੇਣਾ ਕਿੱਥੇ ਮੈਂ ਖੜਾ ਹੈਗਾ। ਔਰ ਇਸ ਵੇਲੇ ਤਰਨਤਾਰਨ ਜ਼ਿਲ੍ਹੇ ਦੀ ਵਾਰੀ ਹੈਗੀ ਆ, ਉਹਨਾਂ ਦੀ ਟੀਮ ਆ ਕੇ ਖੜੀ ਆ, ਤੋ ਉਹ ਸਫਾਈ ਮੁਹਿੰਮ ਚਲਾਉਣ ਲੱਗੇ ਆ। ਤੋ ਸਾਰਿਆਂ ਨੂੰ ਬੇਨਤੀ ਆ ਵੀ ਇਸ ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਆਹ ਦੇਖੋ ਦੀਵਾਰ ਮੇਰੇ ਸਾਹਮਣੇ ਆ, ਤਰਨ ਤਾਰਨ ਦੀ ਟੀਮ ਆ, ਇਹ ਹੁਣ ਸਫਾਈ ਮੁਹਿੰਮ 'ਚ ਜੁਟੂਗੀ। ਔਰ ਇੱਥੇ ਕਿਉਂਕਿ ਜਦੋਂ ਮੋਰਚਾ ਚੱਲਦਾ ਵਾ, ਸਫਾਈਆਂ ਦਾ ਧਿਆਨ ਵੀ ਬੜੇ ਜ਼ੋਰ ਨਾਲ ਰੱਖਣਾ ਪੈਂਦਾ ਹੈਗਾ ਵਾ। ਇਹ ਸਾਰੇ ਤਰਨ ਤਾਰਨ ਦੇ ਵਲੰਟੀਅਰ ਆਗੂ ਸਾਹਿਬਾਨ ਸਾਰੇ ਲੱਗੇ ਹੋਏ ਨੇ, ਤੋ ਸਾਰੇ ਹੁਣ ਆਪਾਂ ਸਫਾਈ ਕਰਾਂਗੇ। ਇਸ ਕਰਕੇ ਵੱਧ ਤੋਂ ਵੱਧ ਭਰਾਓ ਇਸ ਲਾਈਵ ਨੂੰ ਸ਼ੇਅਰ ਕਰ ਦਿਓ। ਤੁਹਾਡੇ ਵਾਸਤੇ ਲਾਈਵ ਆ, ਸਾਡੇ ਵਾਸਤੇ ਕੋਈ ਨਿੱਜੀ ਨਹੀਂ ਹੈਗਾ। ਧੰਨਵਾਦ।